ਮੀਟਿੰਗ ਹੋਈ ਜਥੇਬੰਦੀਆਂ ਦੇ ਨਾਲ, ਕਿਸਾਨ ਜਥੇਬੰਦੀਆਂ ਸੀ, ਧਾਰਮਿਕ ਜਥੇਬੰਦੀਆਂ ਸੀ, ਮਜ਼ਦੂਰ ਜਥੇਬੰਦੀਆਂ ਸੀ, ਕਈ ਜਥੇਬੰਦੀਆਂ ਹਰਿਆਣੇ ਦੇ ਵਿੱਚੋਂ ਵੀ ਆਈਆਂ। ਕਿਹੜੇ ਮੁੱਦੇ ਤੇ ਚਰਚਾ ਹੋਈ ਆ, ਕਿਹੜਾ ਫੈਸਲਾ ਲਿਆ?
ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਲੈ ਕੇ, ਉਹਦੇ ਖਿਲਾਫ ਸਖਤ ਕਾਨੂੰਨ ਦੀ ਬਣਾਉਣ ਦੀ ਮੰਗ ਨੂੰ ਲੈ ਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ। ਕਿਉਂਕਿ ਹੁਣ ਅਸੀਂ ਇੱਕ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਕਿ ਪੰਦਰਾਂ ਮਈ ਨੂੰ ਅਸੀਂ ਜ਼ਿਲ੍ਹਾ ਤਹਿਸੀਲ ਹੈੱਡਕੁਆਟਰਾਂ 'ਤੇ ਇੱਕ ਚੇਤਾਵਨੀ ਪੱਤਰ ਦੇਣਾ, ਕਿਉਂਕਿ ਹੁਣ ਤੱਕ ਮੰਗ ਪੱਤਰ ਦਿੰਦੇ ਆ ਇਹ, ਉਹ ਸਰਕਾਰਾਂ ਮੰਨਣ ਨੂੰ ਤਿਆਰ ਨਹੀਂ।
ਸਿੰਘਾਂ ਦੀ ਰਿਹਾਈ ਨਹੀਂ ਹੋਈ, ਬਹੁਤ ਲੰਮਾ ਸਮਾਂ ਹੋ ਗਿਆ ਮੋਰਚੇ ਲੱਗੇ ਨੂੰ, ਤਾਂ ਅਜਿਹੇ ਦੇ ਵਿੱਚ ਹੁਣ ਹੋਰ ਕਿਹੜੇ ਉਪਰਾਲੇ ਹੋਣਗੇ? ਪਿੰਡ-ਪਿੰਡ ਜਾ ਕੇ ਕਿਸ ਤਰੀਕੇ ਦੇ ਨਾਲ ਤੁਸੀਂ ਪ੍ਰਚਾਰ ਕਰੋਗੇ, ਕਿਵੇਂ ਲੋਕਾਂ ਨੂੰ ਨਾਲ ਜੋੜੋ?
ਦੇਖੋ, ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰ ਰਹੀਆਂ ਸਰਕਾਰਾਂ, ਉਹ ਅਸੀਂ ਹੁਣ ਮੈਸੇਜ ਲੈ ਕੇ ਜਾਣਾ, ਕਿਉਂਕਿ ਦੋ ਹਜ਼ਾਰ ਸਤਾਈ 'ਚ ਜਿਹੜੀ ਵਿਧਾਨ ਸਭਾ ਚੋਣਾਂ ਵੀ ਆ ਰਹੀਆਂ, ਹੋਰ ਨਹੀਂ ਹੋਰ ਇਹ ਅਸੀਂ ਲੋਕਾਂ ਨੂੰ ਦੱਸਣ 'ਚ ਸਫਲ ਹੋਣਾ ਵੀ ਇਹ ਸਰਕਾਰਾਂ ਜਿਹੜੀਆਂ ਇਹ Punjab ਵਿਰੋਧੀ ਹੈ, ਸਿੱਖ ਵਿਰੋਧੀ ਹੈ। ਦੇਖੋ, ਜਿਹੜਾ ਇਹ ਮੁੱਦਾ ਨਾ, ਇਹ ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਹੋ ਰਿਹਾ। ਹਰ ਇੱਕ ਬੰਦਾ ਜਿਹੜਾ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦਾ, ਉਹ ਅੱਜ ਬੰਦੀ ਸਿੰਘਾਂ ਦੀ ਭਾਵੇਂ ਕਾਮਰੇਡ ਹੈ, ਭਾਵੇਂ ਚੰਗੇ ਕਾਂਗਰਸੀ ਵੀ ਹੈ, ਅਕਾਲੀ ਵੀ ਹੈ, ਜਿਹੜੀ ਚੰਗੀ ਜ਼ਮੀਰ ਦੇ ਮਾਲਕ ਹੈ, ਉਹ ਇਹ ਗੱਲ ਕਰ ਰਹੇ ਹੈ ਵੀ ਉਹਨਾਂ ਬੰਦੀ ਸਿੰਘਾਂ ਨਾਲ ਧੱਕਾ ਹੋ ਰਿਹਾ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਹਾਲੀ ਦੇ ਵਿੱਚ ਦੋ ਸਾਲ ਤੋਂ ਵੱਧ ਸਮੇਂ ਤੋਂ ਮੋਰਚਾ ਲੱਗਿਆ ਹੋਇਆ, ਤਾਂ ਉਸ ਮੋਰਚੇ ਨੂੰ ਹੁਣ ਅਗਲੀ ਰੂਪਰੇਖਾ ਦੇਣ ਦੇ ਲਈ, ਰਣਨੀਤੀ ਬਦਲਣ ਦੇ ਲਈ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨਾਲ ਤੇ ਸਮਾਜਿਕ ਜਥੇਬੰਦੀਆਂ ਦੇ ਨਾਲ, ਧਾਰਮਿਕ ਜਥੇਬੰਦੀਆਂ ਨਾਲ ਇੱਕ ਲੰਬੀ ਮੀਟਿੰਗ ਹੋਈ ਹੈ। ਮੀਟਿੰਗ ਤੋਂ ਬਾਅਦ ਕਈ ਅਹਿਮ ਫੈਸਲੇ ਲਏ ਗਏ ਨੇ। ਸਾਡੇ ਨਾਲ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਬਾਪੂ ਗੁਰਚਰਨ ਸਿੰਘ ਨੇ, ਗੱਲਬਾਤ ਕਰਾਂਗੇ ਕਿਹੜੇ-ਕਿਹੜੇ ਫੈਸਲੇ ਲਏ ਗਏ ਨੇ, ਤਾਂ ਹੁਣ ਮੋਰਚੇ ਦੀ ਰੂਪਰੇਖਾ ਬਦਲਣ ਦੀ ਕਿਉਂ ਲੋੜ ਮਹਿਸੂਸ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਜ ਮੀਟਿੰਗ ਹੋਈ ਜਥੇਬੰਦੀਆਂ ਦੇ ਨਾਲ, ਕਿਸਾਨ ਜਥੇਬੰਦੀਆਂ ਸੀ, ਧਾਰਮਿਕ ਜਥੇਬੰਦੀਆਂ ਸੀ, ਮਜ਼ਦੂਰ ਜਥੇਬੰਦੀਆਂ ਸੀ, ਕਈ ਜਥੇਬੰਦੀਆਂ ਹਰਿਆਣੇ ਦੇ ਵਿੱਚੋਂ ਵੀ ਆਈਆਂ। ਕਿਹੜੇ ਮੁੱਦੇ ਤੇ ਚਰਚਾ ਹੋਈ ਆ, ਕਿਹੜਾ ਫੈਸਲਾ ਲਿਆ?
ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਲੈ ਕੇ, ਉਹਦੇ ਖਿਲਾਫ ਸਖਤ ਕਾਨੂੰਨ ਦੀ ਬਣਾਉਣ ਦੀ ਮੰਗ ਨੂੰ ਲੈ ਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ। ਸਮੇਂ-ਸਮੇਂ ਤੇ ਸਰਕਾਰ, ਭਾਵੇਂ Punjab ਦੀ ਸਰਕਾਰ ਹੈ ਜਾਂ ਸੈਂਟਰ ਦੀ ਸਰਕਾਰ ਹੈ, ਯੂਟੀ ਦੀ ਸਰਕਾਰ ਹੈ, ਕਿਉਂਕਿ ਮੋਰਚੇ ਦੇ ਦੌਰਾਨ ਪੰਜ ਛੇ ਮੀਟਿੰਗਾਂ ਗਵਰਨਰ Punjab ਨਾਲ ਵੀ ਹੋ ਸਕੀ। ਸੋ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ।
ਕਿਉਂਕਿ ਉਹ ਬੰਦੀ ਸਿੰਘ ਜਿਨ੍ਹਾਂ ਨੇ ਇੱਕ ਸਿਆਸੀ ਕਾਰਜ ਕੀਤਾ ਸੀ, ਕਿਉਂਕਿ ਉਹਨਾਂ ਦੀ ਨਿੱਜ ਦਾ ਕੋਈ ਸਵਾਰਥ ਨਹੀਂ ਸੀ, ਉਹਨਾਂ ਨੂੰ ਜੋ ਸਜ਼ਾ ਕੋਰਟ ਵੱਲੋਂ ਹੋ ਗਈ ਉਸ ਤੋਂ ਦੁੱਗਣੀਆਂ ਕੱਟ ਚੁੱਕੇ, ਉਹਨਾਂ ਦੀ ਰਿਹਾਈ ਨਹੀਂ ਕਰ ਰਹੇ। ਸੋ ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਅਸੀਂ ਅੱਜ ਇੱਕ ਮੀਟਿੰਗ ਸੱਦੀ ਸੀ, ਜਥੇਬੰਦੀਆਂ ਦੀ ਮੁਖੀਆਂ ਦੀ ਨੁਮਾਇੰਦਾ ਮੀਟਿੰਗ ਸੱਦੀ ਸੀ। ਸੋ ਸਾਡੇ ਸੱਦੇ ਤੇ ਅੱਜ ਤਕਰੀਬਨ ਕਿਸਾਨ ਜਥੇਬੰਦੀਆਂ, ਸਿਆਸੀ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ ਤੇ ਹੋਰ ਦਲਿਤ ਭਰਾ, ਮੁਸਲਮਾਨ ਭਰਾ, ਹਰ ਵਰਗ ਜਿਹੜਾ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦਾ ਉਹ ਅੱਜ ਇੱਥੇ ਪਹੁੰਚਿਆ। ਸੋ ਇੱਥੇ ਵਿਚਾਰ ਚਰਚਾ ਹੋਈ ਹੈ, ਅਸੀਂ ਸਾਰਿਆਂ ਦੇ ਸੁਝਾਅ ਲਏ ਹੈ, ਕਿਉਂਕਿ ਹੁਣ ਅਸੀਂ ਇੱਕ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਕਿ ਪੰਦਰਾਂ ਮਈ ਨੂੰ ਅਸੀਂ ਜ਼ਿਲ੍ਹਾ ਤਹਿਸੀਲ ਹੈੱਡਕੁਆਟਰਾਂ 'ਤੇ ਇੱਕ ਚੇਤਾਵਨੀ ਪੱਤਰ ਦੇਣਾ, ਕਿਉਂਕਿ ਹੁਣ ਤੱਕ ਮੰਗ ਪੱਤਰ ਦਿੰਦੇ ਆ ਇਹ, ਉਹ ਸਰਕਾਰਾਂ ਮੰਨਣ ਨੂੰ ਤਿਆਰ ਨਹੀਂ। ਸੋ ਅਸੀਂ ਇੱਕ ਚੇਤਾਵਨੀ ਪੱਤਰ ਦਿੱਤਾ। ਸੋ Punjab ਦੀਆਂ ਨੱਬੇ ਤਹਿਸੀਲਾਂ ਬਣਦੀਆਂ ਤਕਰੀਬਨ, ਉਹ ਸਾਰੀ ਤਹਿਸੀਲਾਂ 'ਤੇ ਤਹਿਸੀਲ ਲੈਵਲ 'ਤੇ ਅਸੀਂ ਇਕੱਠ ਕਰਨਾ, ਕਿਉਂਕਿ ਉਹ ਇਕੱਠ ਸੌਖਾ, ਉੱਥੇ ਇਲਾਕੇ ਦੀ ਸੰਗਤ ਆ ਜਾਂਦੀ ਹੈ। ਸੋ ਇੱਕ ਚੇਤਾਵਨੀ ਪੱਤਰ ਦੇਣਾ ਉੱਦਣ ਐਸ ਡੀ ਐਮ ਰਾਹੀਂ ਗਵਰਨਰ ਨੂੰ ਅਤੇ ਰਾਸ਼ਟਰਪਤੀ ਨੂੰ ਕਿ ਇਹ ਸਰਕਾਰਾਂ ਜਿਹੜੀਆਂ ਸਾਡੀ ਜਿਹੜੀ ਜਾਇਜ਼ ਮੰਗਾਂ ਉਹ ਮੰਨਣ ਨੂੰ ਤਿਆਰ ਨਹੀਂ। ਸੋ ਉਸ ਤੋਂ ਅਗਲਾ ਅਸੀਂ ਚੇਤਾਵਨੀ ਪੱਤਰ ਤੋਂ ਅਗਲਾ ਪ੍ਰੋਗਰਾਮ ਜਿਹੜਾ ਦੇਣਾ।
ਜਿਹੜੀ ਅੱਜ ਚਰਚਾ ਹੋਈ ਹੈ ਜਥੇਬੰਦੀਆਂ ਦੇ ਨਾਲ, ਬੇਅਦਬੀ ਦੇ ਦੋਸ਼ੀਆਂ ਨੂੰ ਕਿਸ ਤਰੀਕੇ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਸ ਮਿਸਾਲੀ ਸਜ਼ਾ ਦੀ ਚਰਚਾ ਅੱਜ ਇੱਥੇ ਗੱਲਬਾਤ ਹੋਈ ਤਾਂ ਜਥੇਬੰਦੀਆਂ ਨੇ ਉਸ ਚੀਜ਼ ਤੇ ਗੱਲਬਾਤ ਕੀਤੀ।
ਦੇਖੋ, ਹਰ ਇੱਕ ਨੇ ਆਪਣਾ ਇਹੀ ਸੁਝਾਅ ਦਿੱਤਾ ਬਈ ਜਿਹੜਾ ਵੀ ਕੋਈ ਬੇਅਦਬੀ ਕਰਦਾ, ਅਸੀਂ ਤਾਂ ਇੱਥੇ ਤੱਕ ਕਹਿੰਦੇ ਹਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ, ਕਾਨੂੰਨ ਸਖਤ ਬਣਨਾ ਚਾਹੀਦਾ ਤਾਂ ਕਿ ਉਸ ਤੋਂ ਡਰਦਾ ਮਾਰਾ ਅੱਗੇ ਤੋਂ ਕੋਈ ਬੇਅਦਬੀ ਕਰਨ ਦੀ ਜੁਰਤ ਨਾ ਕਰੇ। ਕਿਉਂਕਿ ਹੁਣ ਜਿਹੜਾ ਕੋਈ ਬੇਅਦਬੀ ਕਰਦਾ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੁੰਦਾ, ਉਹਦੇ 'ਚ ਜ਼ਮਾਨਤ ਹੈ ਮੌਕੇ 'ਤੇ ਹੀ, ਅਤੇ ਉਸ 'ਚ ਵੱਧ ਤੋਂ ਵੱਧ ਤਿੰਨ ਸਾਲ ਦੀ ਸਜ਼ਾ। ਸੋ ਇਸ ਕਰਕੇ ਅਸੀਂ ਉਹ ਬੇਅਦਬੀ ਵਾਸਤੇ ਮੰਗ ਕਰਦੇ ਹਾਂ ਵੀ ਸਖਤ ਕਾਨੂੰਨ, ਅਸਲ ਤਾਂ ਤਿੰਨ ਸੌ ਦੋ ਦਾ ਪਰਚਾ, ਕਿਉਂਕਿ ਬਿਲਕੁਲ ਜੀ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਨੂੰ ਸੁਪਰੀਮ ਕੋਰਟ ਨੇ ਲਿਵਿੰਗ ਗੁਰੂ ਦਾ ਦਰਜਾ ਦਿੱਤਾ। ਸੋ ਜਿਹੜਾ ਕੋਈ ਇਹਦੀ ਬੇਅਦਬੀ ਕਰਦਾ, ਕੋਈ ਅੰਗ ਦਾ ਫਾੜਦਾ, ਕੋਈ ਹੋਰ ਬੇਅਦਬੀ ਕਰਦਾ, ਉਹ ਤਿੰਨ ਸੌ ਦੋ ਦਾ ਪਰਚਾ ਉਸ 'ਤੇ ਦਰਜ ਹੋਣਾ ਚਾਹੀਦਾ।
ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ, ਬਹੁਤ ਲੰਮਾ ਸਮਾਂ ਹੋ ਗਿਆ ਮੋਰਚੇ ਲੱਗੇ ਨੂੰ, ਤਾਂ ਅਜਿਹੇ ਦੇ ਵਿੱਚ ਹੁਣ ਹੋਰ ਕਿਹੜੇ ਉਪਰਾਲੇ ਹੋਣਗੇ? ਪਿੰਡ-ਪਿੰਡ ਜਾ ਕੇ ਕਿਸ ਤਰੀਕੇ ਦੇ ਨਾਲ ਤੁਸੀਂ ਪ੍ਰਚਾਰ ਕਰੋਗੇ, ਕਿਵੇਂ ਲੋਕਾਂ ਨੂੰ ਨਾਲ ਜੋੜੋ?
ਦੇਖੋ, ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰ ਰਹੀਆਂ ਸਰਕਾਰਾਂ, ਉਹ ਅਸੀਂ ਹੁਣ ਮੈਸੇਜ ਲੈ ਕੇ ਜਾਣਾ, ਕਿਉਂਕਿ ਦੋ ਹਜ਼ਾਰ ਸਤਾਈ 'ਚ ਜਿਹੜੀ ਵਿਧਾਨ ਸਭਾ ਚੋਣਾਂ ਵੀ ਆ ਰਹੀਆਂ, ਹੋਰ ਨਹੀਂ ਹੋਰ ਇਹ ਅਸੀਂ ਲੋਕਾਂ ਨੂੰ ਦੱਸਣ 'ਚ ਸਫਲ ਹੋਣਾ ਵੀ ਇਹ ਸਰਕਾਰਾਂ ਜਿਹੜੀਆਂ ਇਹ Punjab ਵਿਰੋਧੀ ਹੈ, ਸਿੱਖ ਵਿਰੋਧੀ ਹੈ, ਸਾਡੇ ਬਣਦੇ ਹੱਕ ਦੇਣ ਨੂੰ ਤਿਆਰ ਨਹੀਂ। ਸੋ ਇਹਦਾ ਖਮਿਆਜਾ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੀ ਚੋਣਾਂ 'ਚ ਭੁਗਤਣਾ ਪੈਣਾ, ਕਿਉਂਕਿ ਜਿਹੜਾ ਵੀ ਕੋਈ Punjab ਦੇ ਮੁੱਦਿਆਂ ਤੋਂ ਜਿਹਨੇ ਪਿੱਠ ਫੇਰੀ ਹੈ, ਉਹ ਪਾਰਟੀਆਂ ਚਲੀ ਗਈਆਂ ਜਿਹਨੇ ਇਹ ਪੱਚੀ ਪੱਚੀ ਸਾਲ ਰਾਜ ਕਰਨ ਦਾ ਦਾਅਵਾ ਕਰਦੀਆਂ ਸੀ। ਸੋ ਇਹ Punjab ਦੇ ਲੋਕ ਹੈ, ਜਿੱਥੇ ਸਰਕਾਰ ਬਣਾਉਣ ਜਾਣਦੇ ਉੱਥੇ ਸਰਕਾਰ ਨੂੰ ਲਾਹੁਣ ਵੀ ਜਾਣਦੇ ਆ। ਸੋ ਇਹ ਸਭ ਤੋਂ ਵੱਡਾ ਹੋਵੇਗਾ ਵੀ ਦੋ ਹਜ਼ਾਰ ਸਤਾਈ 'ਚ ਜੇਕਰ ਇਸ Punjab ਦੀ ਸਰਕਾਰ ਨੇ ਜਿਹੜੀਆਂ ਇਹਨਾਂ ਦੇ ਅਧਿਕਾਰ ਖੇਤਰ 'ਚ ਮੰਗਾਂ ਮੰਨਣ ਦੀ ਹੈ ਉਹ ਨਾ ਮੰਨੀਆਂ, ਤਾਂ ਇਹਨਾਂ ਨੂੰ ਸਿਆਸਤ ਤੋਂ ਲਾਂਭੇ ਕਰ ਦੇਣਾ।
ਇੱਕ ਚੀਜ਼ ਹੋਰ ਆ, ਜਿੱਥੇ ਕਿਹਾ ਜਾਂਦਾ ਸੀ ਕਿ ਧਾਰਨਾ ਬਣ ਗਈ ਸੀ ਕਿ ਕਿਸਾਨ ਜਥੇਬੰਦੀਆਂ ਤਾਂ ਕਾਮਰੇਡ ਸੋਚ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਤਾਂ ਉਹ ਧਾਰਨਾ ਕਿਤੇ ਨਾ ਕਿਤੇ ਅੱਜ ਤੁਸੀਂ ਲੱਗਦਾ ਕਿ ਉਹ ਘਟੀ ਆ, ਜਿਸ ਤਰ੍ਹਾਂ ਬਲਵੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ ਖੁੱਲ੍ਹ ਕੇ ਹਮਾਇਤ ਕਰ ਗਏ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਜਿਸ ਤਰੀਕੇ ਦੇ ਨਾਲ ਪਾੜਨ ਦਾ ਯਤਨ ਸੀ, ਜਿਹੜੀ ਏਕਤਾ ਹੁੰਦੀ ਹੁੰਦੀ ਨੂੰ ਪਾੜਨ ਦੀ ਕੋਸ਼ਿਸ਼ ਵੀ ਹੁੰਦੀ ਰਹੀ।
ਦੇਖੋ, ਜਿਹੜਾ ਇਹ ਮੁੱਦਾ ਨਾ, ਇਹ ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਹੋ ਰਿਹਾ। ਹਰ ਇੱਕ ਬੰਦਾ ਜਿਹੜਾ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦਾ, ਉਹ ਅੱਜ ਬੰਦੀ ਸਿੰਘਾਂ ਦੀ ਭਾਵੇਂ ਕਾਮਰੇਡ ਹੈ, ਭਾਵੇਂ ਚੰਗੇ ਕਾਂਗਰਸੀ ਵੀ ਹੈ, ਅਕਾਲੀ ਵੀ ਹੈ, ਜਿਹੜੀ ਚੰਗੀ ਜ਼ਮੀਰ ਦੇ ਮਾਲਕ ਹੈ, ਉਹ ਇਹ ਗੱਲ ਕਰ ਰਹੇ ਹੈ ਵੀ ਉਹਨਾਂ ਬੰਦੀ ਸਿੰਘਾਂ ਨਾਲ ਧੱਕਾ ਹੋ ਰਿਹਾ। ਸੋ ਹਮਦਰਦੀ ਬਣੀ ਵੀ ਹੈ ਉਹਨਾਂ ਨੇ। ਅੱਜ ਸਾਰੀਆਂ ਜਥੇਬੰਦੀਆਂ, ਭਾਵੇਂ ਕਾਮਰੇਡ ਜਥੇਬੰਦੀਆਂ, ਹੋਰ ਜਿੰਨੀ ਵੀ ਜਥੇਬੰਦੀਆਂ ਆਈਆਂ, ਸਾਰਿਆਂ ਨੇ ਇਕਜੁੱਟਤਾ ਦਾ ਇੱਥੇ ਆਪਣੇ ਸਬੂਤ ਦਿੱਤਾ ਤੇ ਉਹਨਾਂ ਨੇ ਵਾਅਦਾ ਕਰਿਆ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਇਹਨਾਂ ਮੰਗਾਂ ਤੇ ਕੌਮੀ ਇਨਸਾਫ ਮੋਰਚੇ ਦਾ ਡਟ ਕੇ ਸਾਥ ਦੇਣਾ।
ਪਿਛਲੇ ਦਿਨਾਂ ਦੇ ਵਿੱਚ ਕਈ ਬੀਜੇਪੀ ਲੀਡਰਾਂ ਦੇ ਬਿਆਨ ਵੀ ਆਏ ਸੀ ਕਿ ਜਲਦ ਕੇਂਦਰ ਦੀ ਸਰਕਾਰ ਫੈਸਲਾ ਲੈਣ ਜਾ ਰਹੀ ਆ ਬੰਦੀ ਸਿੰਘਾਂ ਦੀ ਰਿਹਾਈ ਬਾਰੇ। ਕੋਈ ਗੱਲਬਾਤ ਤੁਹਾਡੇ ਤੱਕ ਪਹੁੰਚੀ? ਬਿਆਨ ਬਹੁਤ ਆਏ ਨੇ ਕਈ ਲੀਡਰਾਂ ਦੇ, ਕਈ ਵੱਡੇ ਲੀਡਰਾਂ ਦੇ ਜਿਹੜੇ ਬੀਜੇਪੀ ਦੇ ਵਿੱਚ ਨੇ, ਕੋਈ ਤੁਹਾਡੇ ਤੱਕ ਗੱਲ ਪਹੁੰਚੀ?
ਦੇਖੋ, ਜਿਹੜਾ ਲੀਡਰ ਦਾ ਕੰਮ ਹੁੰਦਾ ਉਹ ਇਹ ਦੇਖਦਾ ਵੀ ਮੈਂ ਸਿਆਸੀ ਲਾਹਾ, ਮੈਨੂੰ ਕਿਹੜਾ ਬਿਆਨ ਦੇ ਕੇ ਸਿਆਸੀ ਲਾਹਾ ਮਿਲਦਾ। ਸੋ ਇਸ ਕਰਕੇ ਭਾਵੇਂ ਰਵਨੀਤ ਬਿੱਟੂ ਨੇ ਵੀ ਪਿੱਛੇ ਗੱਲ ਕਰੀ ਹੈ, ਹੋਰ ਵੀ ਕਈ ਲੀਡਰਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਕਰੀ ਹੈ ਦੀ ਗੱਲ ਕਰੀ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੀ ਹੈ, ਉਹਨਾਂ ਨੇ ਵੀ ਕੱਲ੍ਹ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਆਪਣੀ ਕਾਰਜਕਾਰਨੀ ਦੇ ਨਾਲ ਪ੍ਰੈਸ ਕਾਨਫਰੰਸ ਕਰੀ ਹੈ ਕਿ ਇਹ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸੋ ਮੈਂ ਤਾਂ ਕਹਿਣਾ ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਭਾਵੇਂ ਕੋਈ ਵੀ ਹੈ ਜਿਹੜਾ ਇਹਦੇ ਹੱਕ 'ਚ ਆਹ ਦਾ ਨਾਅਰਾ ਮਾਰਦਾ, ਕਿਉਂ ਵੀ ਫਰਜ਼ ਵੀ ਬਣਦਾ ਜਦੋਂ ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਹੋ ਰਿਹਾ ਉਹਦੇ ਖਿਲਾਫ ਆਵਾਜ਼ ਉਠਾਉਣੀ ਚੰਗੀ ਗੱਲ ਹੈ।
ਬਲਵੰਤ ਸਿੰਘ ਰਾਜੋਆਣੇ ਦਾ ਵੀ ਉਹ ਬਿਆਨ ਤੁਸੀਂ ਸੁਣਿਆ, ਬੜੇ ਭਾਵੁਕ ਬੋਲ ਉਹਨਾਂ ਦੇ ਸਾਹਮਣੇ ਆਏ ਨੇ ਜਿਹੜੇ ਉਹਨਾਂ ਨੇ ਕਹੇ ਨੇ, ਕਿਸ ਤਰੀਕੇ ਨਾਲ ਦੇਖਦੇ ਹੋ? ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਵੀ ਜਾਂ ਤਾਂ ਤੁਸੀਂ ਫੈਸਲਾ ਹੀ ਲੈ ਲਓ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ, ਵੀ ਵਿੱਚ ਵਿਚਾਲੇ ਰੋਕ ਲੱਗ ਗਈ, ਫਿਰ ਸਜ਼ਾ ਘਟਾਈ ਨਹੀਂ ਗਈ, ਇੱਕ ਵਾਰ ਐਲਾਨ ਕਰ ਦਿੱਤਾ ਗਿਆ, ਫਿਰ ਪਿੱਛੇ ਮੁੜ ਗਏ।
ਦੇਖੋ, ਬਲਵੰਤ ਸਿੰਘ ਰਾਜੋਆਣਾ ਵੀ ਜਿਹੜਾ ਦੋ ਹਜ਼ਾਰ ਸੱਤ ਤੋਂ ਫਾਂਸੀ ਦੀ ਸਜ਼ਾ ਭੁਗਤ ਰਿਹਾ, ਕਿਉਂਕਿ ਉਹਨੂੰ ਇਹੀ ਸਜ਼ਾ ਵੀ ਮੇਰੇ 'ਤੇ ਮੈਨੂੰ ਫਾਂਸੀ ਲਾਉਣਗੇ। ਸੋ ਦੋ ਹਜ਼ਾਰ ਤੇਰਾਂ 'ਚ ਉਹਨਾਂ ਨੂੰ ਫਾਂਸੀ ਲਾਉਣ ਦੀਆਂ ਤਿਆਰੀਆਂ ਵੀ ਹੋ ਚੁੱਕੀਆਂ ਸੀ, ਪਰੰਤੂ ਸੰਗਤਾਂ ਦਾ ਦਬਾਅ ਪਿਆ, ਇੱਕ ਕੇਸਰੀ ਲਹਿਰ ਚੱਲੀ ਉਹਨਾਂ ਦੇ ਹੱਕ 'ਚ, ਉਹਨਾਂ ਦੀ ਫਾਂਸੀ ਰੁਕੀ ਉਸ ਟਾਈਮ। ਪਰੰਤੂ ਅੱਜ ਜਿਹੜੀ ਸਜ਼ਾ ਉਹ ਅੱਜ ਵੀ ਬਰਕਰਾਰ ਹੈ, ਭਾਵੇਂ ਉਹਦਾ ਕੇਸ ਸੁਪਰੀਮ ਕੋਰਟ 'ਚ ਵੀ ਪਿਆ ਅਤੇ ਰਾਸ਼ਟਰਪਤੀ ਕੋਲ ਵੀ ਪਿਆ। ਸੋ ਉਸ ਨੇ ਆਪਣੀ ਅੰਦਰ ਦੀ ਮਨਸਾ ਜ਼ਾਹਰ ਕਰੀ ਹੈ ਕਿ ਮੈਂ ਲਗਾਤਾਰ ਅੱਜ ਮੈਨੂੰ ਨਾ ਮੌਤ ਦਾ ਡਰ ਹੈ, ਜੀਵਨ ਵੀ ਮੈਨੂੰ ਓਨਾ ਹੀ ਲੱਗ ਰਿਹਾ ਜਿੰਨੀ ਮੌਤ ਹੈ। ਸੋ ਉਹਦੀ ਅੰਦਰ ਦੀ ਅਵਸਥਾ ਹੈ। ਸਰਕਾਰ ਨੂੰ ਇਸ ਤਰ੍ਹਾਂ ਕਰਕੇ ਇਸ ਦੇ ਬਾਰੇ ਸੋਚਣਾ ਚਾਹੀਦਾ ਕਿ ਇੱਕ ਬੰਦੇ ਨੂੰ ਲੰਮਾ ਸਮਾਂ ਇੱਕ ਮੌਤ ਦਾ ਡਰਾਵਾ ਦੇ ਕੇ ਰੱਖਣਾ ਇਹ ਸਰਾਸਰ ਗਲਤ ਹੈ, ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਹੈ।
ਕੀ ਜਿਹੜੇ ਹਾਲਾਤ ਹੁਣ ਕੌਮ ਦੇ ਸਾਹਮਣੇ ਨੇ, ਚਾਹੇ ਉਹ ਜਥੇਦਾਰਾਂ ਨੂੰ ਹਟਾ ਦੇਣ ਵਾਲਾ ਮਸਲਾ ਹੋਵੇ ਜਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਨਾ ਹੋ ਰਹੀ ਹੋਵੇ, ਬੇਅਦਬੀ ਦੇ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੋ ਹੋ ਰਹੀਆਂ, ਹੋਰ ਵੀ ਬਹੁਤ ਸਾਰੇ ਪੰਥਕ ਮਸਲੇ ਨੇ ਜਿਹੜੇ ਉਲਝੇ ਪਏ ਨੇ, ਕੀ ਹਾਲਾਤ ਇਸ ਸਮੇਂ ਕਹਿ ਰਹੇ ਨੇ ਕਿ ਸਰਬੱਤ ਖਾਲਸਾ ਸੱਦੋ, ਦੁਬਾਰੇ ਫਿਰ ਵੱਡੇ ਫੈਸਲੇ ਲਏ ਜਾਣ, ਸਿੱਖ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ, ਇੱਕ ਝੰਡੇ ਥੱਲੇ ਇਕੱਠੀ ਹੋਵੇ?
ਇਹ ਸਮੇਂ ਦੀ ਲੋੜ ਹੈ। ਆਉਣ ਵਾਲੇ ਸਮਾਂ 'ਚ ਇਹ ਇਹ ਜਿਹੜਾ ਕੌਮ 'ਚ ਖਾਸ ਕਰਕੇ ਸਿੱਖ ਕੌਮ 'ਚ ਖਿਲਾਰਾ ਵੀ ਪਿਆ, ਭਾਵੇਂ ਉਹ ਤਖਤਾਂ ਸਾਹਿਬ 'ਤੇ ਜੋ ਫੈਸਲੇ ਲਏ ਗਏ ਉਹ ਗਲਤ ਹੈ ਜਾਂ ਜੋ ਵਰਤਾਰਾ ਵਰਤ ਰਿਹਾ, ਇਹ ਕੋਈ ਗੱਲ ਨਹੀਂ, ਗੁਰੂ ਸਾਹਿਬ ਦੀ ਜਿਸ ਦਿਨ ਬਖਸ਼ਿਸ਼ ਹੋਣੀ ਹੈ, ਖੁਆਰ ਹੋਏ ਸਭ ਮਿਲेंगे। ਸੋ ਆਉਣ ਵਾਲੇ ਸਮੇਂ 'ਚ ਇਹ ਇਕੱਤਰ ਹੋਣਗੇ, ਜ਼ਰੂਰ ਹੋਣਗੇ। ਕਿਉਂ
ਕੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਚੋਣ ਤੋਂ ਪਹਿਲਾਂ, Punjab ਦੀ ਤੋਂ ਪਹਿਲਾਂ ਹੋ ਸਕਦਾ Punjab ਸਰਬੱਤ ਖਾਲਸਾ?
ਦੇਖੋ, ਇਹਦੇ ਬਾਰੇ ਸੋਚਿਆ ਜਾ ਸਕਦਾ, ਕੋਈ ਸੰਗਤਾਂ ਦਾ ਵਿਚਾਰ ਲੈ ਕੇ ਕੋਈ ਹੋ ਸਕਦਾ ਉਹਦੇ ਬਾਰੇ ਸੋਚਿਆ ਸਕਦਾ।
ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ।
ਤਾਂ ਬਾਪੂ ਗੁਰਬਚਨ ਸਿੰਘ ਸਾਡੇ ਨਾਲ ਸੀ, ਗੁਰਚਰਨ ਸਿੰਘ ਮਾਫ ਕਰਨਾ। ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਪੰਦਰਾਂ ਮਈ ਨੂੰ ਇੱਕ ਇਕੱਤਰਤਾ ਤਹਿਸੀਲ ਪੱਧਰ ਤੇ ਹੋਏਗੀ, ਤਾਂ ਇੱਕ ਮੰਗ ਪੱਤਰ ਐਸਡੀਐਮ ਦੇ ਰਾਹੀਂ ਰਾਜਪਾਲ ਨੂੰ ਭੇਜਿਆ ਜਾਵੇਗਾ, ਰਾਸ਼ਟਰਪਤੀ ਨੂੰ ਭੇਜਿਆ ਜਾਏਗਾ, ਤਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਆ ਜਿਹੜੀ ਉਹ ਕੀਤੀ ਜਾਏਗੀ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਨਾ ਤਾਂ ਤੁਸੀਂ ਇਹਨਾਂ ਨੂੰ ਰਿਹਾ ਕਰ ਰਹੇ ਹੋ, ਨਾ ਹੀ ਇਹਨਾਂ ਨੂੰ ਫਰਲੋ ਦੇ ਰਹੇ ਹੋ, ਪੈਰੋਲ ਦੇ ਰਹੇ ਹੋ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Chandigarh.